ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਲਾਈਏ ਸਬਜ਼ੀ ਨੂੰ ਤੜਕਾ ਤੇ ਆਪਾਂ ਬਣਾਉਣੀ ਗੋਭੀ। ਆ ਵੇਖੋ, ਇਧਰ ਆਪਾਂ ਦੂਜਾ ਸਮਾਨ ਸਾਰਾ ਤਿਆਰ ਕਰ ਲਿਆ। ਟਮਾਟਰ, ਹਰੀ ਮਿਰਚ, ਲਸਣ, ਅਦਰਕ, ਪਿਆਜ਼। ਤਾਂ ਆਪਾਂ ਲਾਈਏ ਤੜਕਾ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲੀਆਂ ਭੈਣਾਂ ਸੋਹਣੇ ਸੋਹਣੇ ਵੀਡੀਓ ਵੇਖ ਕੇ ਕਮੈਂਟ ਕਰਦੀਆਂ, ਇਦਾਂ ਸੋਹਣੇ ਸੋਹਣੇ ਕਮੈਂਟ ਕਰੋ, ਹੌਸਲਾ ਵਧਾਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਆਹ ਧਨੀਆ ਨਾਲ ਨਾਲ ਮੈਂ ਕਿਹਾ ਚੀਰ ਲੈਨੇ ਥੋੜਾ ਕੁ। ਆਪਾਂ ਲਾਈਏ ਤੜਕਾ। ਤੜਕਾ ਆਪਾਂ ਇੱਥੇ ਲਾ ਦੇਣਾ ਇੰਡਕਸ਼ਨ ਤੇ ਗੈਸ ਹੁਣ। ਚਲੋ ਜੀ। ਲਸਣ, ਤੜਕੇ ਨੂੰ ਦਿੱਤਾ ਆਪਾਂ ਪਾ। ਪਾ ਦਈਏ ਪਿਆਜ਼, ਫਿਰ ਪਾ ਦਿੰਦੇ ਟਮਾਟਰ ਤੇ ਹਰੀਆਂ ਮਿਰਚਾਂ। ਲਓ ਜੀ, ਤੜਕਾ ਭੁੱਜ ਗਿਆ। ਹੁਣ ਇਹ 'ਚ ਪਾ ਦਈਏ ਟਮਾਟਰ, ਇਹ ਵੀ ਗਲ ਜਾਣ। ਚਲੋ ਜੀ, ਆਪਾਂ ਸਭ ਮਿਰਚ ਮਸਾਲਾ ਪਾ ਦਿੱਤਾ। ਨਾਲ ਤੇ ਪਾਇਆ ਟਮਾਟਰ, ਨਾਲ ਤੇ ਉਹ ਗਲ ਜੂਗਾ, ਨਾਲੇ ਮਿਰਚ ਮਸਾਲਾ ਰਚ ਜੇ। ਹੁਣ ਚਿਰ ਮੈਂ ਦੇ ਲਾਂ ਆਟੇ ਨੂੰ ਰੋਟੀ।
ਲਓ ਜੀ, ਹੁਣ ਆਪਾਂ ਪਾ ਲਈਏ ਗੋਭੀ ਤੇ ਆਲੂ। ਪਾਣੀ ਜਿਹਾ ਵਿੱਚ ਨਾਲੇ ਤੇ ਆਲੂ ਤੇ ਗੋਭੀ ਗਲ ਜੂਗੀ। ਉੱਦਾਂ ਵੀ ਆਪਾਂ ਪਾਉਣਾ ਸੀ ਨਾ, ਮਾੜਾ ਜਿਹਾ ਰਹਿਣ ਦੇਣਾ, ਪਰ ਆਪਾਂ ਸਬਜ਼ੀ ਗੋਭੀ ਤਰੀ ਵਾਲੀ ਰਸ ਮਿਸੀ ਨਹੀਂ ਬਣਾਉਣੀ, ਨਾ ਆਪਾਂ ਖਾਂਦੇ ਹੀ ਆ। ਬਾਕੀ ਆਪ ਭੈਣਾਂ ਦਾ ਆਪਣਾ ਆਪਣਾ ਹਿਸਾਬ ਕਿਤਾਬ ਆ। ਚਲੋ, ਆਪਾਂ ਕਿਸੇ ਨੂੰ ਕਿਉਂ ਕੁਛ ਕਹਿਣਾ। ਆਪਾਂ ਸਭ ਨਾਲੋਂ ਮਾੜੇ ਆ, ਸਭ ਨਾਲੋਂ ਮਾੜਾ ਧਾੜਾ ਬਣਾ ਕੇ ਹੀ ਖਾਂਦੇ ਆ। ਗਰੀਬ ਬੰਦੇ ਟਾਈਮ ਪਾਸ ਕਰਦੇ ਆ, ਅਸੀਂ ਗਰੀਬ ਆ। ਆਪਾਂ ਐਵੇਂ ਕਿਸੇ ਨੂੰ ਕਿਉਂ ਵੱਧ ਘੱਟ ਕਹਿਣਾ। ਸਭ ਸਿਆਣੇ ਆ, ਸਿਆਣੇ ਤੋਂ ਸਿਆਣੇ ਆ। ਜਿੰਨੇ ਵੀ ਭੈਣਾਂ YouTube ਚਲਾਉਂਦੀਆਂ। ਚਲੋ, ਢੱਕਣ ਦੇ ਦਈਏ ਉੱਤੇ। ਮੁੜ ਕੇ ਪਾਉਣੇ ਧਨੀਆ।
ਲਓ ਜੀ, ਇਧਰ ਆਵੇ ਦੁੱਧ ਤਾਂ ਧਨੀਆ ਸੀ ਤੇ ਬਾਕੀ ਉਹ ਮੈਂ ਚੰਗਾ ਚੰਗਾ ਕੱਢ ਲਿਆ, ਜਿਹੜਾ ਦੂਜਾ ਸੀ ਉਹ ਮੈਂ ਕੀ ਕਰਨਾ। ਆਹ ਮੈਂ ਧੋ ਕੇ ਰੱਖਿਆ ਕੱਟ ਕੇ। ਹੁਣ ਸਬਜ਼ੀ ਬਣਦੀ ਤੇ ਇਹਦਾ ਪਾਉਂਦੇ। ਸਬਜ਼ੀ ਨੂੰ ਜਿਹੜੀ ਨੂੰ ਤੜਕਾ ਲਾ ਕੇ ਆਪਾਂ। ਆਹ ਵੇਖੋ। ਧਨੀਆ ਪਾਉਣਾ ਤੇ ਹੈਗਾ ਹੀ ਆ। ਲਓ। ਮੈਂ ਇਹਨੂੰ ਆ ਜੇ ਉਬਾਲਾ, ਢੱਕ ਦਿੰਦੇ। ਜੇ ਆਪਾਂ ਮਾੜਾ ਜਿਹਾ ਪਾਸੇ ਹੋ ਗਏ ਨਾ, ਇਹਨੇ ਉਸੇ ਵੇਲੇ ਉਬਲ ਜਾਣਾ। ਉਬਾਲਾ ਆਉਣ ਹੀ ਵਾਲਾ। ਤਾਂ ਹੀ ਅੱਜ ਸਬਜ਼ੀ ਨੂੰ ਨਹੀਂ ਤੜਕਾ ਲਾਇਆ। ਮੈਂ ਕਿਹਾ ਨਾਲ ਹੀ ਸਬਜ਼ੀ ਨੂੰ ਤੜਕਾ ਲਾ ਲਾਂਗੇ, ਨਾਲ ਉਬਾਲਾ ਦਵਾ ਲਾਂਗੇ, ਨਾਲ ਹੀ ਆਟਾ ਗੁੰਨ ਲਾਂਗੇ। ਆਵੇ ਆਟਾ ਵੀ ਗੁੱਝ ਗਿਆ। ਤੇ ਚਲੋ ਜੀ, ਦੁੱਧ ਦਾ ਤੇ ਧਿਆਨ ਰੱਖਣਾ ਪੈਣਾ ਨਾ। ਅੱਗੇ ਇਦਾਂ ਹੁੰਦੀ ਰਹੀ, ਮਾੜੀ ਜਿਹੀ ਮੈਂ ਪਾਸੇ ਹੋਣਾ ਦੁੱਧ ਲਾਗੋਂ ਤੇ ਦੁੱਧ ਨੇ ਉਸੇ ਵੇਲੇ, ਜਿੰਨਾ ਚਿਰ ਲਾਗੇ ਖਲੋਤੀ ਰਹਿਣਾ, ਓਨਾ ਚਿਰ ਦੁੱਧ ਐਨ ਪਤਾ ਨਾ ਲੱਗਣਾ। ਔਂਤਰਾ ਪਤੀਲੇ 'ਚ ਕਿੱਥੇ, ਮਾੜੀ ਜਿਹੀ ਨਿਗਾਹ ਪਾਸੇ ਹੋਣੀ ਤੇ ਇਹਨੇ ਉਹ ਜਾਣਾ। ਬੜਾ ਨੁਕਸਾਨ ਹੁੰਦਾ ਰਿਹਾ। ਮੈਂ ਨਾਲੇ ਆਟਾ ਜਰਾ ਕੁ ਠਹਿਰ ਜੇ, ਨਾਲ ਸਬਜ਼ੀ ਬਣ ਜੇ, ਤਵਾ ਧਰ ਕੇ ਨਾਲ ਹੀ ਪ੍ਰਸ਼ਾਦੇ ਬਣਾ ਲੈਂਦੇ ਆਂ। ਇੱਕ ਗੋਲੀ ਖਾਣੀ ਡਿਸਪਰਿਨ ਦੀ, ਸਿਰ ਨੂੰ ਨਹੀਂ ਕੋਈ ਹਟਦਾ, ਸਿਰ ਬੜਾ ਦੁਖਦਾ। ਬੀਪੀ ਵੱਧਦਾ ਰਿਹਾ 3-4 ਦਿਨ ਬੜਾ। ਰਾਤ ਦੀ ਗੋਲੀ ਖਾਣੀ ਸ਼ੁਰੂ ਕੀਤੀ ਬੀਪੀ ਦੀ ਤੇ ਹੁਣ ਕੁਛ ਮਾੜਾ ਜਿਹਾ ਅਰਮਾਨ ਆ ਗਿਆ। ਬਾਰੀ ਢੋ ਦਈਏ, ਠੰਡੀ ਹਵਾ ਬੜੀ ਆਉਂਦੀ, ਹੁਣ ਨਹੀਂ ਇਹਦਾ ਕੋਈ ਫਾਇਦਾ। ਆਪਾਂ ਬਾਹਰ ਵੇਖ ਕੇ ਕੀ ਕਰਨਾ। ਅੱਗੇ ਤੇ ਆਖੀਦਾ ਸੀ ਹਵਾ ਆਵੇ ਵੀ ਸੇਕ ਪੈਂਦਾ, ਤੇ ਹੁਣ ਤੇ ਸੇਕ ਦੀ ਲੋੜ ਆ, ਠੰਡ ਲੱਗਦੀ ਆ। ਮੈਂ ਕਿਹਾ ਚੱਲ ਅੱਜ ਉੱਤੇ ਤੜਕਾ ਲਾ ਦਿੰਦੇ, ਗੈਸ ਵੀ ਹੁਣ ਮੁੱਕਣ ਵਾਲਾ। ਮੁੜ ਕੇ ਕਿਸੇ ਵੇਲੇ ਵਾਧਾ ਘਾਟਾ ਹੋ ਜਾਂਦਾ, ਫਿਰ ਭਰਾਇਆ ਨਹੀਂ ਜਾਂਦਾ। ਅੱਗੇ 2 ਦਿਨ ਗੱਡੀ ਨਾ ਆਈ, ਮਿਲਿਆ ਨਾ, ਬੜੇ ਤੰਗੀ ਕੱਟੀ। ਚਲੋ ਜੀ, ਚਲੋ, ਇਹਨੂੰ ਹੁਣ ਆਪਾਂ ਰਹਿਣ ਦਿੰਦੇ ਬਣਦੀ, ਕੋਈ ਨਹੀਂ, ਆਪਾਂ ਮਿਲਦੇ ਆਂ। ਇਹਨੂੰ ਘੱਟ ਕਰ ਦਈਏ ਥੋੜ੍ਹਾ ਕੁ, 16 ਤੇ ਕਰ ਦਿੰਦੇ। ਚਲੋ।
ਲਓ ਜੀ, ਸਬਜ਼ੀ ਬਣ ਗਈ, ਮਾੜਾ ਜਿਹਾ ਪਾਣੀ ਰਹਿ ਗਿਆ, ਇਹ ਸੁੱਕ ਜੇ ਤੇ ਫਿਰ ਵੀਡੀਓ ਦਾ ਕਰੀਏ ਐਂਡ। ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।